ਹੈਗਾ ਯੁੱਧ ਨਸ਼ਿਆਂ ਵਿਰੁੱਧ, ਤੁਸੀਂ ਬਾਰ-ਬਾਰ ਵੀ ਉਰੇ ਆ ਰਹੇ ਹੋ, ਕੀ ਲੱਗਦਾ?
ਜਿਹੜੀ ਇਹ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ, ਉਸ ਨੂੰ ਹੁਣ ਇੱਕ ਮਹੀਨਾ ਹੋ ਚੱਲਿਆ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ। ਸਾਰੇ ਸੀਨੀਅਰ ਅਫਸਰ ਸਾਰੇ ਫੀਲਡ 'ਚ ਨੇ ਪੂਰੇ ਪੰਜਾਬ ਦੇ। ਤੇ ਹੁਣ ਤੁਸੀਂ ਵੀ ਦੇਖਿਆ ਵੀ ਲੋਕੀ ਵੀ ਆਪ, ਲੋਕਾਂ ਦਾ ਵਿਸ਼ਵਾਸ ਬਣਿਆ ਪੁਲਿਸ ਤੇ, ਲੋਕੀ ਆਪ ਇਨਫੋਰਮੇਸ਼ਨ ਦਿੰਦੇ ਆ। ਤੇ ਜਿਹੜੇ ਭੁੰਸੀ ਮਹੱਲਾ ਸੀ ਜਿਵੇਂ ਇੱਥੇ ਅੱਗੇ ਬਹੁਤ ਬਦਨਾਮ ਮਹੱਲਾ ਸੀ, ਹੁਣ ਲੋਕੀ ਆਪ ਖੁਸ਼ ਨੇ, ਲੋਕੀ ਵੀ ਖੁਸ਼ ਨੇ ਵੀ ਹੁਣ ਅਸੀਂ ਇੱਥੇ ਦੁਬਾਰਾ ਤੋਂ ਰਹਿਣਾ ਚਾਹੁੰਦੇ ਹਾਂ। ਪਹਿਲੇ ਕਈ ਲੋਕ ਘਰ ਛੱਡਣ ਨੂੰ ਤਿਆਰ ਹੋ ਗਏ ਸੀਗੇ। ਸੋ ਇਸੇ ਤਰ੍ਹਾਂ ਹੀ ਲੋਕਾਂ ਦਾ ਜੇ ਸਹਿਯੋਗ ਰਹੂਗਾ ਤੇ ਪੁਲਿਸ ਦਾ ਸਾਥ ਦੇਣਗੇ ਤੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜਾ ਏਰੀਆ ਹੈਗਾ ਨਸ਼ਾ ਮੁਕਤ ਬਣੇ ਤੇ ਇਹਨਾਂ ਦੇ ਬੱਚਿਆਂ ਦਾ ਵਧੀਆ ਫਿਊਚਰ ਬਣੇ।
ਕੀ ਲੱਗਦਾ ਇਸ ਏਰੀਏ ਦੇ ਬੰਦਿਆਂ ਨੇ ਸਰ ਨਸ਼ਾ ਵੀ ਛੱਡਿਆ?
ਨਸ਼ਾ ਵੀ ਛੱਡਿਆ, ਕਈ ਹੁਣ ਚੰਗਾ ਕੰਮ ਕਰਨ ਲੱਗੇ, ਕੋਈ ਸਬਜ਼ੀ ਵੇਚ ਰਿਹਾ, ਕੋਈ ਸਕੂਲਾਂ 'ਚ ਕਿਤੇ ਪੀਅਨ ਲੱਗਿਆ, ਕੋਈ ਕਿਤੇ ਲੱਗਿਆ। ਸੋ ਸਾਰੇ ਮੈਂ ਤਾਂ ਇਹੀ ਕਹੂੰਗਾ ਵੀ ਇੱਦਾਂ ਹੀ ਆਪਣੇ ਆਪ ਨੂੰ ਸੁਧਾਰਨ ਤੇ ਕਿਉਂਕਿ ਇੱਕੋ ਜੀਵਨ ਮਿਲਦਾ, ਉਹਨੂੰ ਆਪਾਂ ਚੰਗੇ ਪਾਸੇ ਲਾਈਏ।
ਖੁਸ਼ੀ ਨਾਲ।
ਕੀ ਲੱਗਦਾ ਹੁਣ ਨਸ਼ੇ ਤੇ ਠੱਲ ਪੈ ਗਈ?
ਹਾਂਜੀ, ਪੈ ਗਈ ਜੀ, ਬਹੁਤ ਪੈ ਗਈ ਵੀਰੇ, ਬਹੁਤ ਫਰਕ ਪੈ ਗਿਆ।
ਨਸ਼ਾ ਜ਼ਿਆਦਾ ਵਿਕਦਾ ਸੀ ਉਰੇ?
ਬਹੁਤ ਜ਼ਿਆਦਾ ਵਿਕਦਾ ਸੀ ਵੀਰੇ, ਵੀਹ ਪੱਚੀ ਮੁੰਡੇ ਆਏ ਰਹਿੰਦੇ ਹੁੰਦੇ ਸੀ ਉਰੇ। ਹਰ ਬਾਤ ਉਰੇ ਰੌਣਕ ਲੱਗੀ ਰਹਿੰਦੀ ਸੀ, ਲੇਕਿਨ ਜਿੱਦਣ ਦਾ ਪੁਲਿਸ ਨੇ ਪਾਇਆ ਇੱਥੇ ਸਾਰਾ ਉਹ।
ਕਿਹੜਾ ਏਰੀਆ ਪੈਂਦਾ ਇਹ ਤੁਹਾਡਾ ਜੀ?
ਭੁੰਸੀ ਪੈਂਦਾ ਜੀ, ਮਹੱਲਾ ਭੁੰਸੀ, ਮਲੇਰ ਮਾਲੇਰਕੋਟਲਾ।
ਕੀ ਲੱਗਦਾ ਨਸ਼ਾ ਹੁਣ ਉਰੇ ਘਟ ਗਿਆ, ਬੰਦ ਹੋ ਗਿਆ ਲਗਭਗ?
ਘਟ ਗਿਆ, ਹਾਂ ਵੀਰੇ, ਬਿਲਕੁਲ ਬੰਦ ਹੋ ਗਿਆ। ਜਿਹੜੇ ਮੁੰਡੇ ਕਰ- ਕਰਦੇ ਦੀ ਬੇਇੱਜ਼ਤੀ, ਉਹ ਵੀ ਸੁਧਰ ਗਏ।
ਪੁਲਿਸ ਦਾ ਬਾਰ-ਬਾਰ ਆਉਣ ਤੇ ਅਸਰ ਹੋਇਆ?
ਅਸਰ ਸਾਰੇ ਹੀ ਅਸਰ ਹੋਇਆ ਵੀਰੇ। ਜਿਸ ਦਿਨ ਇਹ ਪਹਿਲੀ ਵਾਰ ਆਏ ਸੀ, ਉਦੋਂ ਦੀ ਅਸਰ ਸਟਾਰਟ ਹੋਣ ਲੱਗ ਗਿਆ ਸੀ, ਵਿੱਚ ਦੀ ਫੇਰ ਲੱਗ ਗਈ ਦੀ, ਫੇਰ ਇਹਨਾਂ ਨੇ ਪਾਇਆ ਉੱਤਾ, ਫੇਰ ਸਾਰਾ ਵੀਰੇ ਹੁਣ ਫਾਈਨਲ ਹੋ ਗਿਆ।
ਮਹੱਲੇ ਵਾਲਿਆਂ ਨੇ ਵੀ ਚੱਕਿਆ ਉੱਤਾ?
ਹਾਂ, ਮਹੱਲੇ ਵਾਲਿਆਂ ਨੇ ਵੀਰੇ ਸਾਰਿਆਂ ਨੇ ਉੱਤਾ ਚੱਕਿਆ, ਤਾਂ ਹੀ ਵੀਰੇ ਉਰੇ ਰੌਣਕ ਆਈ ਹੈ। ਨਹੀਂ ਉਰੇ ਰੌਣਕ ਆਉਣ ਦਾ ਤਾਂ ਕੋਈ ਵਕਤ ਨਹੀਂ ਸੀ। ਮੈਂ ਖੁਦ ਵੀ ਘਰ ਵੇਚਣ ਨੂੰ ਤਿਆਰ ਹੋ ਗਿਆ ਸੀ ਵੀਰੇ ਉਰੋਂ ਵੀ ਉਰੇ ਮਹੱਲੇ 'ਚ ਰਹਿਣ ਦਾ ਕੋਈ ਫਾਇਦਾ ਨਹੀਂ, ਲੇਕਿਨ ਹੁਣ ਮੈਨੇ ਹਾਲਾਤ ਦੇਖੇ ਨੇ ਵੀਰੇ, ਇੱਥੇ ਬਹੁਤ ਬਿਲਕੁਲ ਸਹੀ ਹੈ।